ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਮਕੰਦੇ ਵਾਲੇ ਤੋਂ, ਬਾਈ ਜੱਗੂ ਦੇ ਘਰੋਂ, ਮਹਿਤਾਬ ਡੇਅਰੀ ਫਾਰਮ ਦੇ ਵਿੱਚੋਂ। ਬਾਈ ਕੋਲੇ ਦੋਸਤੋ ਅੱਜ ਚਾਰ ਨਗ ਆ। ਇੱਕ ਦੋਸਤੋ ਬਲੈਕ ਰੰਗ ਦੇ ਵਿੱਚ ਬਿਲਕੁਲ ਤਾਜ਼ੀ ਸੂਈ ਜਰਸੀ, ਇੱਕ ਵੀਹਾਂ ਦਿਨਾਂ ਦੀ ਕੱਚੀ ਲਗਭਗ, ਤੇ ਇੱਕ ਹਫ਼ਤੇ ਦੀ ਕੱਚੀ, ਤੇ ਇੱਕ ਨੀਲੀ ਰਾਵੀ ਗੱਭਣ ਮੱਝ ਵਿਕਾਊ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਜੱਗੂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਜੱਗੂ ਤੋਂ ਲੈ ਲੈਣੇ ਆ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਹੋਰ ਠੀਕ ਠਾਕ?
ਵਧੀਆ ਜੀ।
ਠੀਕ ਆ ਬਾਈ ਜੱਗੂ, ਇੱਕ ਵਾਰੀ ਐਡਰੈਸ ਤੇ ਨੰਬਰ ਦੱਸ ਦੀ।
ਪਿੰਡ ਆਪਣਾ ਮਕੰਦ ਸਿੰਘ ਵਾਲਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਨੇੜੇ ਆਪਾਂ ਨੂੰ ਸਾਦਿਕ ਫਰੀਦਕੋਟ ਵੀ ਪੈ ਜਾਂਦਾ ਦੀ ਹੱਦ ਤੇ ਪਿੰਡ ਆ ਮੁਕਤਸਰ ਜੈਲ ਦੇ ਫਿਰੋਜ਼ਪੁਰ ਰੋਡ ਤੇ।
ਠੀਕ ਆ। ਠੀਕ ਆ ਬਾਈ। ਠੀਕ ਆ। ਠੀਕ ਆ।
ਤੇ ਨਾਮ ਜਗਦੀਪ ਸਿੰਘ ਜੱਗੂ ਪੁੱਟਰੀ, ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਪੰਤਾਲੀ ਸਤੱਤਰ ਜੀ।
ਠੀਕ ਆ। ਠੀਕ ਆ। ਲਓ ਵੀ ਤਰੀਕ ਦੱਸ ਦਿੰਦੇ ਆ, ਪੰਦਰਾਂ ਜੁਲਾਈ ਹੈਗੀ ਹੈ, ਕਿਉਂਕਿ ਬਾਈਆਂ ਦਾ ਮਗਰੋਂ ਹੋਰਾਂ ਵੀਡੀਓ ਦੇ ਫੋਨ ਆਈ ਜਾਂਦੇ।
ਅੱਗੇ ਬਹੁਤ ਫੋਨ ਆਉਂਦੇ, ਮੁੜ ਕੇ ਉਲਝਣ ਤਾਣੀ ਜੀ ਪਈ ਜਾਂਦੀ ਹੈ। ਪੰਦਰਾਂ ਜੁਲਾਈ ਅੱਜ ਦਿਨ ਮੰਗਲਵਾਰ ਤੇ ਸਵੇਰ ਸਵੇਰ ਦਾ ਟਾਈਮ ਤੇ ਚਾਰ ਨਗ ਆ ਤੇ ਆਪਣੇ ਕੋਲੇ ਖੀਰੀ ਜਰਸੀ ਰਾਤ ਸੂਈ ਹੈ,
ਹੂੰ, ਠੀਕ ਆ। ਤੇ ਚਾਰ ਨਗ ਸੇਲ ਕਰਨੇ। ਇਹ ਬਿਲਕੁਲ ਖੀਰੀ ਹੈ ਬਾਈ?
ਖੀਰੀ ਹੈ ਵੀਰੇ ਬਿਲਕੁਲ।
ਠੀਕ ਆ।
ਮਾੜਾ ਜਿਹਾ ਦੰਦ ਦੋਂਦ ਦਾ ਚੱਕਿਆ ਵੀ ਨਹੀਂ ਹਜੇ, ਇੱਕ ਦੰਦ ਕੱਢਿਆ, ਖੀਰੀ ਕਹਿ ਸਕਦੇ।
ਠੀਕ ਆ। ਠੀਕ ਆ।
ਆ ਦੇਖੋ, ਕੱਢਿਆ ਵੀ ਨਹੀਂ ਕਹਿ ਸਕਦੇ ਹਜੇ, ਫੁੱਟਣ ਲੱਗਿਆ।
ਲਓ ਬਈ, ਇੱਕ ਦੰਦ ਕੱਢਿਆ ਤੇ ਇੱਕ, ਹਾਂ ਸਹੀ ਗੱਲ ਆ।
ਹਾਂਜੀ,
ਚਲੋ ਕੱਦ ਨਹੀਂ ਗੱਲ ਕਰੀਏ ਤਾਂ ਪੂਰੀ ਵੱਡੀ ਹੈ, ਜਾਣੀ ਕਿ ਭਾਵੇਂ ਕੋਈ ਦੋ ਦੰਦ ਸਮਝ ਲੈ, ਭਾਵੇਂ ਖੀਰੀ ਹੈ।
ਫੁੱਲ ਵੱਡੀ ਆ ਬਈ। ਹਾਂ ਨਾ, ਖੀਰ ਕੋਈ ਜਾਊਗੀ ਇਹ ਉਸ ਮੈਂ ਦਾ।
ਖੀਰੀ ਆ ਆਪਾਂ ਮੰਨਦੇ ਆ, ਤੇ ਉਹ ਅਗਲੇ ਦੀ ਸਮਝ ਤੇ ਡਿਪੈਂਡ ਆ।
ਹਾਂਜੀ,
ਤੇ ਕਿੰਨਾ ਟਾਈਮ ਹੋ ਗਿਆ ਬਈ ਇਹਨੂੰ ਸੂਈ ਨੂੰ?
ਇਹ ਵੀਰੇ ਰਾਤ ਸੂਈ ਆ।
ਰਾਤ ਸੂਈ ਆ।
ਹਾਂਜੀ, ਜੇਰ ਦੀ ਫੁੱਲ ਕੰਪਲੀਟ ਆ ਵੀਰੇ।
ਠੀਕ ਆ। ਜੇਰ ਜੂਰ ਓਕੇ ਆ?
ਸਾਡੀ ਆਦਤ ਆ ਆਪਣੀ ਬਾਬੇ ਨਾਨਕ ਦੀ ਮਿਹਰ ਆ ਵੀ ਹਜੇ ਤੱਕ ਸਾਡੇ ਘਰੋਂ ਗਾਂ ਦੀ ਇਹ ਨਹੀਂ ਹੈਗੀ ਵੀ ਜੇਰ ਨਹੀਂ ਪਈ। ਅਸੀਂ ਸੂੰਦੀ ਗਾਂ ਨੂੰ ਟ੍ਰੀਟਮੈਂਟ ਫੁੱਲ ਦਿੰਨੇ ਆ।
ਠੀਕ ਆ। ਠੀਕ ਆ। ਤੇ ਬੱਚਾ ਕੀ ਦੇਤਾ ਬਾਈ ਇਹਨੇ?
ਹਾਂਜੀ, ਬੱਚਾ ਦਿੱਤਾ ਬਾਟੇ ਜਗ ਸੀਮਨ ਦਾ ਬੱਚਾ ਸੀਗਾ, ਚਲ ਬੱਚੀ ਦਿੰਦੀ ਹਨਾ, ਚਲ ਕਰਮਾਂ ਦੀਆਂ ਗੱਲਾਂ ਹੁੰਦੀਆਂ।
ਬੱਚੇ ਨੂੰ ਜਨਮ ਦੇਤਾ। ਠੀਕ ਆ। ਠੀਕ
ਆਪ ਵੀ ਇਹ ਡੈਨਮਾਰਕ ਦੇ ਸੀਮਨ ਦੀ ਆ, ਰੰਗ ਜ਼ਰੂਰ ਕਾਫੀ ਕਲਰ ਜਿਹਾ ਲੈ ਗਈ ਹੈ ਥੋੜਾ ਜਿਹਾ, ਠੀਕ ਆ, ਰੰਗ ਲਾਲ ਹੁੰਦਾ ਤਾਂ ਗੱਲਾਂ ਹੋਰ ਸੀ।
ਠੀਕ ਆ। ਬਰੀਡ ਪੱਖ ਤੋਂ ਵੇਖੀ ਤਾਂ ਭਾਵੇਂ ਦੀ ਰੰਗ ਬਲੈਕ ਹੀ ਆ ਤੇ ਚੰਗੀ ਆ ਯਾਦ।
ਹਾਂ, ਪਰ ਬਰੀਡਡ ਆ ਵੱਛੀ ਪੂਰੀ, ਕੱਦ ਬਹੁਤ ਆ।
ਹੂੰ,
ਆਰਡਰ ਤੁਸੀਂ ਕਹਿ ਸਕਦੇ ਵੀ ਐਨ ਮਤਲਬ ਫਾਰਮ ਚੋਂ ਲਈ ਆ ਵੱਛੀ ਆਪਾਂ, ਇਹ ਨਹੀਂ ਹੈਗਾ।
ਠੀਕ ਹੈ। ਇਹਦਾ ਦੁੱਧ ਬਾਈ ਕੁਛ ਕੱਢਿਆ ਵੀ ਹੈ ਕਿ ਨਹੀਂ?
ਹਾਂ ਬਈ, ਦੋ ਕਿਲੋ ਦੁੱਧ ਬੱਚੇ ਨੂੰ ਰਾਤ ਵੀ ਪਿਆ ਸੀਗਾ ਤੇ ਕੁਛ ਹੁਣ ਵੀ ਤੈਨੂੰ ਬਾਅਦ ਵਿੱਚ ਹਰਮਨ ਕਹਿੰਦਾ ਬਾਈ ਨੂੰ ਫੋਨ ਕਰਦੇ, ਕਹਿੰਦਾ ਇਹੋ ਜਿਹੀ ਵੱਛੀ ਹੈ ਯਾਰ ਹਰੇਕ ਦੇ ਕੰਮ ਦੀ, ਕੋਈ ਨਾ ਸਾਈਡ ਦਾ ਕੋਈ ਭਾਲ ਵੱਛੀ ਨੂੰ ਮਾੜੀ ਜਿਹੀ ਵੀ ਹੈ ਨਹੀਂ।
ਠੀਕ ਠੀਕ ਠੀਕ। ਲਓ ਬਈ ਹਵਾ।
ਹੋਰ ਦੱਸ, ਇਹ ਇਹ ਚੰਗੀ ਬਰੀਡ ਦੀ ਇਹ ਮਤਲਬ ਕੀ ਖਾਸੀਅਤ ਹੁੰਦੀ ਹੈ ਜਿਹੜੀ ਭਾਲ ਨਹੀਂ ਪਾਉਂਦੀ।
ਠੀਕ ਹੈ। ਲਓ ਬਈ, ਹਵਾਨੇ ਦੀ ਜੱਜਮੈਂਟ ਨਾ ਤੁਹਾਨੂੰ ਹੋ ਗਈ। ਸਹੀ ਹੈ। ਬਾਕੀ ਹਵਾਨਾ ਵੀ ਕਰਮ ਵਾਲੀ ਨੇ ਸੋਹਣਾ ਫੈਕਸ ਜਿਹਾ ਰੱਖਿਆ।
ਫੈਕਸ ਆਰਡਰ ਕੀਤਾ ਪੂਰਾ ਚੰਗਾ, ਇਹ ਨਹੀਂ ਹੈਗਾ ਵੀ ਥੋੜਾ ਲੇਵਾ, ਲੇਵਾ ਫੁੱਲ ਵੱਡਾ, ਪਰ ਕੀਤਾ ਫੈਕਸ ਫੈਕਸ।
ਹੂੰ ਹੂੰ ਸਹੀ ਗੱਲ ਆ। ਹਾਂ ਹੈ ਫਿਕਸ ਫਿਕਸ ਚੌੜਾ ਪੂਰਾ ਗੈ ਗੂ ਚੰਗਾ ਥਣਾ ਦਾ।
ਹਾਂ, ਪਰ ਰਵਿੰਦਰ ਵੀਰੇ ਇੱਕ ਗੱਲ ਹੋਰ ਹੈਗੀ ਆ, ਬਾਹਲੀ ਚੋਣ ਚਾਣ ਠੰਡੀ ਲੱਗੀ ਅੱਛੀ ਨੂੰ, ਐ ਥੱਲੇ ਬਹਿ ਜਾ, ਐ ਮਾਰਦਾ ਧਾਰਾਂ, ਕੋਈ ਚੱਕਰ ਨਹੀਂ।
ਠੀਕ ਆ। ਠੀਕ। ਲਓ ਵੀ ਸੀਲ ਸਾਊ ਦੀ ਗੱਲ ਕਰੀਏ ਨਾ, ਪਹਿਲਾਂ ਨਾ ਵੈੜ ਤੇ ਕੋਈ ਅਚਾ ਨਹੀਂ ਭਾਵੇਂ ਬੱਚਾ ਵੀ ਨਾ ਛੱਡੋ, ਨਿਆਣਾ ਵੀ ਨਾ ਲਾਓ।
ਹੂੰ
ਜਿਹੜੇ ਵੀਰ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਬਹੁਤ ਸੋਹਣੀ ਵੈੜ ਆ, ਚੰਗੇ ਸੀਮਨ।
ਹੂੰ ਥੋੜਾ ਹਜੇ ਬੱਚਾ ਨਹੀਂ ਲਾਇਆ ਆਪਾਂ ਪਸਮਾ ਵਿਖਾਉਂਦੇ ਤਾਂ ਬਹੁਤ ਵਧੀਆ ਸੀ।
ਹੂੰ ਚੰਗੇ ਸੀਮਨ ਲਵਾ ਸਕਦਾ ਨਾ, ਬਹੁਤ ਸੋਹਣੇ ਬੱਚੇ ਪੈਦਾ ਹੋ ਸਕਦੇ ਇਹਦੇ ਪੇਟੋਂ। ਜੇ ਗੱਲ ਕਰੀਏ ਬਰੀਡ ਪੱਖ ਤੋਂ, ਤੁਹਾਨੂੰ ਦੋਸਤੋ ਫੇਸ ਤੋਂ ਪਤਾ ਲੱਗ ਜਾਣਾ, ਜੱਜਮੈਂਟ ਹੋ ਜਾਣੀ ਹੈ।
ਕੰਨ ਬਹੁਤ ਨਿੱਕਾ।
ਕੰਨ ਬਿਲਕੁਲ ਨਿੱਕਾ ਤੇ ਅੱਖਾਂ ਬਾਹਰ ਨੂੰ ਉੱਭਰੀਆਂ ਹੋਈਆਂ, ਜਿਵੇਂ ਜਰਸੀਆਂ ਦੋਸਤੋ ਹੁੰਦੀਆਂ ਉਸੇ ਤਰ੍ਹਾਂ ਬੋਦੀ ਵਾਲੀ ਵਹਿੜ ਆ, ਦੇਖ ਸਕਦੇ ਆ। ਬਾਕੀ ਸੋਹਣਾ ਕੱਦ ਕਾਠ ਆ, ਜਿਹੜੇ ਹਿਸਾਬ ਨਾਲ ਮੂੰਹੋਂ ਹਜੇ ਖੀਰੀ ਆ ਨਾ, ਕੱਦ ਕਾਠ ਪੂਰਾ ਵੱਡਾ ਵੇ।
ਹਾਂ, ਐਡੀ ਤਾਂ ਐਚ ਐਫ ਨਹੀਂ ਹੁੰਦੀ ਖੀਰੀ ਬਈ ਯਾਰ ਜਿੱਤੇ ਇਹ ਕਰਮ ਵਾਲੀ।
ਸਹੀ ਗੱਲ ਆ, ਵਾਕਈ ਸਹੀ ਗੱਲ ਆ ਬਾਈ ਦੀ।
ਹਨਾ,
ਐਡੀ ਐਚ ਐਫ ਨਹੀਂ ਖੀਰੀ ਹੁੰਦੀ ਜਿੱਡੀ ਇਹ ਆ, ਤੇ ਵੇਲ ਬੂਲ ਵੀ ਚੰਗੀ ਆ, ਕੋਈ ਲਿੱਸੀ ਲਾਮੀ ਨਹੀਂ।
ਹਾਂ ਤੋਰ ਕੇ
ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲਓ ਵੀ, ਤੁਰੀ ਜਾਂਦੀ ਤਾਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਹੋਰ ਵੀ ਹੋ ਜਾਣੀ ਆ। ਸੁਬਾਹ ਵੀ ਬਾਈਆਂ ਦਾ ਬੱਚੇ ਨੂੰ ਜੋ ਹੈ ਤੇ ਦੋ ਕਿਲੋ ਦੁੱਧ ਕੱਢਿਆ ਜੀ, ਦੇਖ ਸਕਦੇ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ, ਫਿਕਸ ਆਰਡਰ ਦੇ ਵਿੱਚ ਆ।
ਫਿਰ ਇਹ ਨਹੀਂ ਤੋਰੇ ਤਾਰੇ ਦੀਆਂ ਘੋੜੀ ਵਰਗੀ ਹੈ। ਤੇ ਫਿਰ ਠੰਡੀ ਜਮਾ ਖੋਲੀ ਫਿਰਨ ਬਈ।
ਲਓ ਵੀ, ਧਾਰਾਂ ਤੁਹਾਨੂੰ ਮਾਰ ਕੇ ਵਿਖਾਤੀਆਂ, ਬਿਲਕੁਲ ਠੰਡੀ ਸੀਲ ਆ ਦੋਸਤੋ। ਜਿਹੜਾ ਵੀ ਆਊਗਾ ਇੱਥੇ ਜ਼ਰੂਰ ਪਸੰਦ ਆਊਗੀ। ਸੋਹਣੀ ਜਾਤ ਕੁਆਲਿਟੀ ਵਾਲੀ ਵਹਿੜ ਆ, ਵੱਛੇ ਨੂੰ ਜਨਮ ਦਿੱਤਾ, ਦੇਖ ਸਕਦੇ ਆ। ਵੱਛੇ ਦਾ ਰੰਗ ਸੋਹਣਾ, ਜਿਹੜਾ ਵੀ ਚੰਗੇ ਸੀਮਨ ਲਵਾ ਸਕਦਾ ਤੇ ਬੱਚੇ ਸੋਹਣੇ ਪੈਦਾ ਕਰ ਜੂਗੀ। ਤੇ ਬਾਈ ਜੱਗੂ, ਇਹਦਾ ਰੇਟ ਕੀ ਰਹੂਗਾ?
ਰੇਟ ਕਰਾਂਗੇ ਇਹਦਾ ਫੋਨ ਤੇ, ਪਰ ਹੋਊਗਾ ਜਮਾਂ ਜਾਇਜ਼।
ਠੀਕ ਆ,
ਹਾਂ, ਇਹ ਨਹੀਂ ਆਪਾਂ ਲੱਖ ਮੰਗ ਲੈਣਾ, ਪਚਾਨਵੇਂ ਮੰਗ ਲੈਣਾ, ਭਾਅ ਵਧੀਆ ਹੋਊਗਾ।
ਠੀਕ ਹੈ,
ਠੀਕ ਹੈ, ਤੇ ਬਸ ਜਾਇਜ਼ ਜੀ ਰੋਟੀ ਲੈ ਕੇ ਗਾਂ ਦੇਵਾਂਗੇ।
ਠੀਕ ਆ। ਲਓ ਬਈ, ਬਾਈ ਨੇ ਰਾਹ ਤਾਂ ਤੁਹਾਨੂੰ ਪਤਾ ਹੀ ਹੈ ਦੇ ਦਿੱਤਾ, ਪਰ ਰੇਟ ਫੋਨ ਤੇ ਰਹਿ ਜਾਣਾ। ਪਚਾਨਵੇਂ ਵੀ ਨਹੀਂ, ਲੱਖ ਵੀ ਨਹੀਂ, ਇਸ ਤੋਂ ਇਸ ਤੋਂ ਥੱਲੇ ਹੋ ਜਾਣਾ ਰੇਟ।
ਹਾਂ, ਮਾਣ ਤਾਣ ਕਰਾਂਗੇ।
ਚੰਗੀ ਵਹਿੜ ਆ, ਇੱਥੇ ਆਉ ਆਉਂਗੇ ਤਾਂ ਜ਼ਰੂਰ ਤੁਹਾਡੇ ਪਸੰਦ ਆਊਗੀ। ਸੂਈ ਸਵਾਈ ਆ, ਦੋ ਟਾਈਮ ਤਿੰਨ ਟਾਈਮ ਤੁਸੀਂ ਚੋ ਕੇ।
ਹੁਣ ਤੁਸੀਂ ਵੀਡੀਓ ਪਾਉਂਦੇ ਆ, ਮੈਂ ਕੱਲ ਪਰਸੋਂ ਵੀ ਦੇਖਿਆ, ਚੱਲ ਜ਼ਿਮੀਂਦਾਰ ਬੰਦੇ ਆ, ਚੱਲ ਆਪਾਂ ਕਹਿ ਨਹੀਂ ਸਕਦੇ ਕੁਛ।
ਹੂੰ ਹੂੰ ਹੂੰ
ਠੀਕ ਹੈ, ਜਿਹਦਾ ਇੱਕ ਤੀਹ ਮੰਗਿਆ ਸੀਗਾ ਤੇ ਇਹਦਾ ਤੇ ਉਹਦਾ ਕੀ ਧਰਿਆ, ਅਸੀਂ ਸੱਤਰ ਪਝੱਤਰ ਹਜ਼ਾਰ ਰੁਪਇਆ, ਅੱਸੀ ਹਜ਼ਾਰ ਰੁਪਇਆ ਲਾਇਆ।
ਹਾਂ, ਸਹੀ ਗੱਲ ਆ। ਉਹ ਬਈ ਅੱਡੋ ਅੱਡੀ ਸਮਝ ਹੁੰਦੀ ਹੈ, ਜਿਹਨੇ ਚੀਜ਼ ਪਾਲੀ ਹੁੰਦੀ ਉਹਨੂੰ ਇਹੀ ਲੱਗਦਾ ਹੁੰਦਾ ਵੀ ਮੇਰੀ ਪਤਾ ਨਹੀਂ ਕਿੰਨੇ ਕੁ ਦੀ ਵਿਕ ਜੂ, ਪਰ ਸਮਝ ਹੁੰਦੀ।
ਹਾਂ, ਚੱਲ ਆਪਾਂ ਤੁਹਾਡੇ ਤੋਂ ਅੱਜ ਮੰਨ ਕੇ ਚੱਲ ਜਿੱਥੇ ਅਸੀਂ ਵੈੜ ਵੇਚਣ ਨੂੰ ਫਿਰਦੇ ਹਨਾ, ਤੇ ਉਦੋਂ ਜ਼ਿਆਦਾ ਜ਼ਿਮੀਂਦਾਰਾਂ ਨੇ ਰੇਟ ਮੰਗਿਆ ਸੀ ਇਹਦਾ।
ਹੂੰ ਹੂੰ ਸਹੀ ਹੈ,
ਪਹਿਲਾਂ ਉਹਨੇ ਇੱਕ ਵੀਹ ਕੀਤਾ ਸੀ ਰੇਟ, ਫਿਰ ਇੱਕ ਦਸ ਕੀਤਾ ਸੀਗਾ, ਫਿਰ ਜਾ ਕੇ ਬੱਚੇ ਨੂੰ ਕਿਹਾ ਬਈ ਰੇਟ ਹਿਸਾਬ ਨਾਲ ਕਰੇਂਗੇ ਤਾਂ ਬੱਚੀ ਲੈ ਲਾਂਗੇ ਹਨਾ।
ਠੀਕ। ਹਾਂ, ਚੀਜ਼ ਤਾਂ ਮੁੱਲ ਦੇ ਹਿਸਾਬ ਨਾਲ ਹੀ ਵਿਕਣੀ ਹੁੰਦੀ ਹੈ ਬਾਈ।
ਕਿਉਂ ਮੰਨ ਕੇ ਚੱਲ ਅਗਲੇ ਨੇ ਵੀ ਪੈਸੇ ਲਾਉਣੇ ਆ ਹਨਾ ਬਈ ਆ ਤਾਂ।
ਜੇ ਆਪਾਂ ਕਹਿ ਦਈਏ ਆਪਾਂ ਵੀਡੀਓ ਪਾਤੀ, ਜੇ ਪੰਜਾਹ ਹਜ਼ਾਰ ਵਾਲੀ ਦਾ ਅਗਲਾ ਡੇਢ ਲੱਖ ਮੰਗੀ ਜਾਊ, ਉਹ ਕਿੱਥੋਂ ਸੇਲ ਹੋ ਜੂ ਬਾਈ?
ਹਾਂ, ਨਹੀਂ ਹੁੰਦੀ। ਹਾਂਜੀ,
ਚੀਜ਼ ਨੇ ਤਾਂ ਆਪਦੇ ਰੇਟ ਦੇ ਹਿਸਾਬ ਨਾਲ ਤੇ ਕੀਮਤ ਦੇ ਹਿਸਾਬ ਨਾਲ ਹੀ ਵਿਕਣਾ ਹੁੰਦਾ।
ਦੇਖ ਬਈ ਆਪਾਂ ਰਵਿੰਦਰ ਕਿੰਨਾ ਮਾਲ ਵੇਚਿਆ ਤੇਰੇ ਫੋਨ ਤੇ ਹਨਾ।
ਠੀਕ ਆ,
ਇਹ ਨਹੀਂ ਹੈਗਾ ਵੀ ਜ਼ਿਮੀਂਦਾਰ ਨੇ ਪੰਜ ਹਜ਼ਾਰ ਸਾਈ ਪਾ ਦਿੱਤੀ ਤੇ ਫੋਨ ਤੇ ਵੈੜ ਮੰਗਾ ਲਈ ਤੇ ਘਰੇ ਜਾ ਕੇ ਲਾਊਗਾ ਆਖੂਗਾ ਮਹਿੰਗੀ ਲਾ ਲਈ।
ਹੂੰ
ਨਾ, ਇੱਕ ਵੀ ਗਾਣੀ ਮੁੜੀ ਆਪਣੇ ਬਾਬੇ ਨਾਨਕ ਦੀ ਮਿਹਰ।
ਸਹੀ। ਲਓ ਬਈ, ਸੰਪਰਕ ਕਰ ਲਿਓ। ਦੋ ਨੰਬਰ ਦੀ ਗੱਲ ਕਰੀਏ ਬਈ ਜੱਗੂ।
ਦੋ ਨੰਬਰ ਦੀ ਗੱਲ ਇਹ ਬਈ ਆਪਣੇ ਅੰਕਲ ਤੋਂ ਲਈ ਆ ਵੈੜ, ਪਹਿਲੇ ਸੂਏ ਮੇਰੇ ਤੋਂ ਗਈ ਆ ਇਹ ਬਈ।
ਠੀਕ ਠੀਕ ਆ।
ਠੀਕ ਆ, ਤੇ ਇਹਨੇ ਦੂਜਾ ਸੂਆ ਸੋਨਾ ਰੀਜਨਲ ਜੀ, ਆਪ ਸਾ ਡੇਰੀ ਸੀਗੀ ਉਹਨਾਂ ਦੀ, ਮਤਲਬ ਕਿ ਸ਼ਹਿਰ 'ਚ ਕੀਤੀ ਹੋਈ, ਤੇ ਪੰਜ ਛੇ ਨਗ ਸੀ ਤੇ ਪੰਜੇ ਛੇ ਹੀ ਮੈਂ ਲੈ ਆਇਆ।
ਹੁਣ ਸੂਆ ਕਿੰਨਵਾਂ ਸੂਣਾ ਇਹਨੇ? ਦੂਜਾ ਸੂਆ ਸੂਣਾ। ਠੀਕ ਠੀਕ ਆ,
ਕੱਚੀ ਦਾ ਆਪਾਂ ਲੈਂਦੇ ਨਹੀਂ ਹੁੰਦੇ, ਪਰ ਬੱਚੀ ਮੈਨੂੰ ਪਤਾ ਮੇਰੇ ਤੋਂ ਬਾਨਵੇਂ ਤਰਾਨਵੇਂ ਹਜ਼ਾਰ ਦੀ ਪਹਿਲੇ ਸੂਏ ਗਈ ਸੀ ਇਹ।
ਠੀਕ ਆ,
ਤੇ ਅੰਕਲ ਕਹਿੰਦਾ ਵੀ ਬਾਈ ਤੇਈ ਕਿਲੋ ਸਾਡੇ ਐ ਘਰੇ ਵੱਜਵੀਂ ਖੁਰਾਕ ਤੇ ਡੇਅਰੀ 'ਚ ਮੁੱਲ ਦੇ ਖਾਲੇ ਦਾਲੇ ਨਾਲ ਮੁੱਲ ਦੀ ਤੂੜੀ ਨਾਲ ਦਿੰਦੇ ਰਹੀ ਹੈ ਕਰਮ ਵਾਲੀ ਇਹ।
ਠੀਕ ਆ।
ਠੀਕ ਹੈ, ਤੇ ਪਰ ਇਹਦੇ ਦਿਨ ਹਜੇ ਵੀਰੇ ਵੀਹ ਪਏ ਆ।
ਬਾਕੀ
ਠੰਡੀ ਐਨੀ ਕਿ ਕਹਿ ਦੇਂਗੇ ਛੱਡ ਕੇ ਨਾ ਦੇ, ਪਰ ਜਿਹੜਾ ਬੰਦਾ ਜਾਊਗਾ ਪਰ ਰੋਟੀ ਛੱਡ ਕੇ ਦੇਵਾਂਗੇ।
ਠੀਕ ਆ
ਤੇ ਬਾਕੀ ਜੇ ਕਿਸੇ ਜ਼ਿਮੀਂਦਾਰ ਭਰਾ ਨੇ ਮਿਲ ਜਾ ਕੇ ਸਾਂਭ ਕੇ ਵੱਛੀ ਵੇਚਣੇ ਘਰੇ ਰੱਖਣੀ ਆ ਤਾਂ ਵੀ ਦੁੱਧ ਚੌਵੀ ਪੱਚੀ ਕਿਲੋ ਵਾਲੀ ਸ਼ੁਰੂ ਕਰਤੀ ਆ।
ਵੀ ਜਾਣੀ ਕਿ ਹੁਣ ਤਾਂ ਤਿਆਰੀ ਕਰਨ ਸ਼ੁਰੂ ਕਰ ਦੇ ਨੇ।
ਹਾਂ ਬਈ,
ਹੂੰ ਵੀ ਹੁਣ ਤਾਂ ਸੰਭਾਈ ਦੀ ਉਹ ਹੈਗੀ ਆ ਵੀ ਜਿਹੜਾ ਕੇਅਰ ਕੇਅਰ ਕਰ ਲੂਗਾ ਦੋ ਰੁਪਈਏ ਵਿੱਚ ਉਹ ਖੱਟ ਜੂਗਾ।
ਨੱਬੇ ਪਚਾਨਵੇਂ ਹਜ਼ਾਰ ਦੀ ਵੱਛੀ ਵਿਕੂਗੀ।
ਲਓ ਵੀ ਫੇਸ ਚੈੱਕ ਕਰਦੇ ਆ, ਕ੍ਰਾਸ ਅੰਗ ਜੇ ਦੇ ਵਿੱਚ ਹੈਗੀ ਐ ਜਰਸੀ ਦੇ ਵਿੱਚ, ਤੇ ਕੱਦ ਕਾਠ ਨੂੰ ਕੋਈ ਛੋਟੀ ਨਹੀਂ।
ਫੁੱਲ ਫੁੱਲ ਵੱਡੀ ਆ, ਫੁੱਲ ਵੇਲ ਆ, ਅੱਡਰ ਬੰਬ ਲਾ ਦਿੰਦੀ ਹੈ ਕਰਮ ਵਾਲੀ।
ਵਾਕਈ ਦੋਸਤੋ ਹਵਾਨਾ ਇਹਨੇ ਵੀ ਫਿਕਸ ਜਿਹਾ ਹੀ ਰੱਖਣਾ, ਤੁਹਾਨੂੰ ਜੱਜਮੈਂਟ ਹੋ ਜਾਣੀ ਹੈ। ਹਵਾਨਾ ਬਣਾਉਣਾ ਸ਼ੁਰੂ ਕੀਤਾ, ਹੋ ਸਕਦਾ ਵੀਹ ਦਿਨ ਲੈ ਜੇ, ਬਾਈ ਦਿਨ ਲੈ ਜੇ।
ਪਹਿਲੇ ਸੂਏ ਆਪਾਂ ਪਚਾਨਵੇਂ ਮੰਗੇ ਤੇ ਅੰਕਲ ਕਹਿੰਦਾ ਬਾਨਵੇਂ ਦੇਣਾ।
ਠੀਕ ਆ, ਲਓ ਬਈ ਵੇਖ ਸਕਦੇ ਆ ਹਵਾਨੇ 'ਚ ਨਾ ਢਿੱਲ ਐਂ ਲੱਗੂ ਜਿਵੇਂ ਹਜੇ ਦੁੱਧ ਹਵਾਨੇ 'ਚ ਹੈ ਨਹੀਂ ਗਾ, ਵੀ ਦੁੱਧੋਂ ਡਰਾਈ ਵਾਲਾ ਕੰਮ ਹੀ ਆ ਕਿਉਂਕਿ
ਪਰ ਠੰਡੀ ਮੈਂ ਕਹਿੰਦਾ ਕਾਹਨੂੰ ਗੱਲ ਕਰਦਾ, ਚੇਪੇ ਦੀ ਆਪਾਂ ਮਰਾ ਦਿੰਦੇ ਆ, ਫਿਰ ਵੀ ਚੇਪਾ ਮਾਰਦੀ ਬਹੁਤ ਵਧੀਆ।
ਲਓ ਬਿਲਕੁਲ ਗੂੰਦ ਹੀ ਆ,
ਠੀਕ ਆ,
ਦੇਖ ਸਕਦੇ ਆ। ਥਣਾ ਨੂੰ ਦੋਸਤੋ ਤਸੱਲੀ ਆ ਕਿਉਂਕਿ ਬਾਈ ਨੇ ਚਾਰੇ ਥਣਾ ਚੋਂ ਤੁਹਾਨੂੰ ਵਿਖਾਤਾ, ਦੇਖ ਸਕਦੇ ਆ।
ਥਣਾ ਦੀ ਤਸੱਲੀ ਦੇ ਕੇ ਭੇਜਾਂਗੇ ਜਿਹੜਾ ਵੀ ਬੰਦਾ ਲਊਗਾ।
ਤੇ ਇਹ ਹੈ ਵੀ ਇੱਕੋ ਜਿਹੇ, ਜੇ ਗੱਲ ਕਰੀਏ ਨਾ ਕੋਈ ਵੱਡਾ ਛੋਟਾ ਨਹੀਂਗਾ।
ਹਾਂ ਬਣੂ ਬਹੁਤ ਵੱਛੀ ਬਈ, ਆਰਡਰ ਕਰ ਦੂਗੀ ਬੰਬ ਵਾਲਾ।
ਹੂੰ ਸਹੀ ਗੱਲ ਆ, ਸੀਲ ਸਾਊ ਬਹੁਤ ਆ, ਬਾਕੀ ਸੋਹਣਾ ਕੱਦ ਕਾਠ ਆ, ਫੇਸ ਚੈੱਕ ਕਰ ਸਕਦੇ।
ਮੰਨ ਕੇ ਚੱਲ ਆ ਬਈ, ਜਿਹੜਾ ਬੰਦਾ ਜ਼ਿਮੀਂਦਾਰ ਵੀ ਘਰੇ ਵਿਹਲਾ, ਹੁਣ ਚੱਲ ਝੋਨੇ ਲੱਗ ਗਏ, ਠੀਕ ਹੈ, ਜਿਹਨੇ ਕੋਈ ਪੰਦਰਾਂ ਵੀਹ ਹਜ਼ਾਰ ਕਮਾਈ ਲੈਣੀ ਹੈ, ਇਹਨੇ ਟ੍ਰਾਂਜੈਕਸ਼ਨ ਤਾਂ ਇਹਨੂੰ ਪੈਣੀ ਨਹੀਂ ਕਿਉਂਕਿ ਪਲੀ ਬਹੁਤ ਆ, ਇਹ ਤਾਂ ਬਸ ਕੱਲੀ ਸੰਭਾਲਣੀ ਆ।
ਹਾਂ ਹੂੰ ਹੂੰ ਸਹੀ ਗੱਲ, ਸੰਭਾਲਣੀ ਆ।
ਠੀਕ ਆ। ਹਾਂ
ਤੇ ਬਾਕੀ ਜਿਹੜਾ ਵੀਰ ਐਉਂ ਹੁੰਦਾ ਵੀ ਦੁੱਧ ਹੈ ਨਹੀਂ ਗਾ, ਜਿਹਦੇ ਘਰੇ ਦੋ ਚਾਰ ਦਿਨ ਪਹਿਲਾਂ ਲੈ ਜੂ, ਹੁਣ ਭਾਜ ਮਿਲ ਜੂਗੀ ਤੇ ਹਾਂ ਹਾਂ ਸਹੀ ਗੱਲ ਆ।
ਅੱਜ ਭਾਅ ਮਿਲ ਜੂ, ਜਿੱਦਣ ਤਿਆਰ ਹੋ ਗਈ ਉਦੋਂ ਨੱਬੇ ਹਜ਼ਾਰ ਦੀ ਦੇਵਾਂਗੇ, ਅੱਜ ਵੱਛੀ ਸੱਤਰ ਹਜ਼ਾਰ ਦੀ ਦੇਵਾਂਗੇ ਆਪਾਂ।
ਸੱਤਰ ਹਜ਼ਾਰ ਦੀ ਹਾਂ ਨਾ
ਠੀਕ ਆ, ਤੂੰ ਦੱਸ ਦੇ ਵੀ ਤੁਸੀਂ ਵੀਡੀਓ ਪਾਉਣੇ ਸੱਤਰ ਹਜ਼ਾਰ ਦੀ ਕੋਈ ਜ਼ਿਮੀਂਦਾਰ ਦੇ ਦੂ ਬੈਠ? ਨਹੀਂ ਦਿੰਦਾ, ਆਪਾਂ ਦੇਵਾਂਗੇ।
ਨਹੀਂ ਦਿੰਦਾ। ਹੂੰ ਦੁੱਧ ਬਾਈ ਕਿੰਨਾ ਕੱਢ ਦੂ ਐਤੀ ਦੂਜੇ?
ਅਸੀਂ ਪੰਜ ਨਗ ਲਏ ਸੀ ਦੁੱਧ ਬਈ, ਅੰਕਲ ਦੀ ਸੇਵਾ ਸੀ, ਫੌਜੀ ਬੰਦਾ ਸੀ, ਬੜਾ ਆਪਣਾ ਪਿਆਰ ਆ ਉਹਦੇ ਨਾਲ।
ਠੀਕ ਆ, ਠੀਕ
ਉਹਦੇ ਘਰੇ ਬਾਈ ਤੇਈ ਕਿਲੋ ਦੁੱਧ ਵੱਛੀ ਦਿੰਦੀ ਰਹੀ ਪਹਿਲੇ ਸੂਏ।
ਠੀਕ ਆ। ਅਨੁਮਾਨ ਆ ਵੀ ਪੱਚੀ ਲੀਟਰ ਦੇ ਲਗਭਗ ਦੇ ਦੂ।
ਬਾਲੀ ਬਣਦੀ ਹੈ ਹਰਵਿੰਦਰ ਵੀਰੇ, ਸਾਡੇ ਤੋਂ ਗਈ ਹੈ, ਜਿਹੜਾ ਪਸ਼ੂ ਸਾਡੇ ਤੋਂ ਗਿਆ ਉਹਦੀ ਤਾਂ ਅਸੀਂ ਗਾਰੰਟੀ ਲਵਾਂਗੇ ਯਾਰ, ਗੱਲ ਖਤਮ ਹੈ।
ਠੀਕ ਆ। ਲਓ ਬਈ ਹਮੇਸ਼ਾ ਹੀ ਜੇ ਗੱਲ ਕਰੀਏ ਨਾ ਸਾਫ ਸੁਥਰੇ ਪਸ਼ੂ ਹੁੰਦੇ ਆ ਬਾਈ ਦੇ। ਬਾਕੀ ਰੇਟ ਤਾਂ ਮਾੜਾ ਮੋਟਾ ਇੱਧਰ ਉੱਧਰ ਹੋ ਹੀ ਜਾਂਦਾ ਹੁੰਦਾ ਕਿਉਂਕਿ ਜਚਨ ਤੇ ਡਿਪੈਂਡ ਹੁੰਦਾ।
ਹਾਂ ਹੋ ਜਾਂਦਾ,
ਜਿਹੜਾ ਵੀਰ ਨੂੰ ਦੋਸਤੋ ਕੋਈ ਮਾੜਾ ਮੋਟਾ ਕਈ ਜਚਨ ਚ ਹਜ਼ਾਰ ਦੋ ਹਜ਼ਾਰ ਦਾ ਇੱਧਰ ਉੱਧਰ ਹੋ ਵੀ ਸਕਦਾ, ਹੋ ਸਕਦਾ ਬਾਈ ਨਾਲ ਕਿਸੇ ਦਾ ਸੌਦਾ ਨਾ ਵੀ ਰਲਿਆ ਹੋਵੇ।
ਉਹ ਕਿਰਾਏ ਕੁਰੇ ਛੱਡ ਦਾਂਗੇ ਆਪਾਂ, ਕਿਰਾਏ ਕੁਰੇ ਛੱਡ ਦਾਂਗੇ, ਐ ਨਹੀਂ ਕੋਈ ਗੱਲ ਹੈਗੀ।
ਹੂੰ ਸਹੀ ਗੱਲ। ਸੋਹਣੀ ਆ ਜਰਸੀ, ਬਲੈਕ ਰੰਗ ਦੇ ਵਿੱਚ ਆ, ਕ੍ਰਾਸ ਅੰਗ।
ਮੰਨ ਕੇ ਚਲੋ ਜਿਹੜੇ ਬੰਦੇ ਨੇ ਘਰੇ ਰੱਖਣੀ ਹੱਥੀ ਚਬਾਈ ਵਾਲਾ ਥਾਣਾ, ਮੰਨ ਕੇ ਚੱਲ ਅੱਜ ਤੋਂ ਵੀਹਾਂ ਦਿਨਾਂ ਨੂੰ ਅਗਲਾ ਕਹਿੰਦਾ ਸੋਚਦੇ ਆ ਵੀਹਾਂ ਦਿਨਾਂ ਨੂੰ ਪਸ਼ੂ ਲਵਾਂਗੇ ਹਨਾ, ਜੇ ਅੱਜ ਵੱਛੀ ਲਿਜਾਊਗਾ ਘਰੇ ਲਿਜਾ ਕੇ ਸੰਭਾਲੂਗਾ, ਘਰੇ ਲਿਜਾ ਕੇ ਸਵਾਊਗਾ, ਬੈਠ ਯਾਦ ਕਰੂਗਾ ਤੇ ਮੈਨੂੰ ਵੀ
ਹੂੰ ਹੂੰ ਹਾਂ ਹਾਂ ਨਾਲੇ ਉਦੋਂ ਦਿਲ ਧਰਿਆ ਹੋਊਗੀ।
ਦਿਲ ਧਰੂਗੀ। ਹਾਂ
ਹੂੰ ਲਓ ਵੀ ਸੱਤਰ ਹਜ਼ਾਰ ਬਾਈਆਂ ਦਾ ਰੇਟ ਕਰਾਂਗੇ ਇਹਦਾ, ਥੋੜਾ ਬਹੁਤਾ ਫਿਰ ਵੀ ਮਾਨਤਾਨ ਕਰਾਂਗੇ ਜ਼ਰੂਰ ਬਾਈਆਂ ਦਾ।
ਤੇ ਇਹ ਨਾ ਜਿੰਨੀ ਰਾਜੀ ਆ ਇਹ ਇੱਥੋਂ ਤੱਕ ਲੇਵਾ ਲਾਉਂਦੀ ਆ ਬਈ, ਐਂ ਲਾਉਂਦੀ ਆ, ਬੜਾ ਸੋਹਣਾ ਆਰਡਰ ਕੱਢਦੀ ਆ ਕਰਮਾਂ।
ਸਹੀ ਸਹੀ ਗੱਲ, ਜੱਜਮੈਂਟ ਹੋਈ ਜਾਂਦੀ ਹੈ ਬਾਈ।
ਹਾਂ ਬਹੁਤ ਬਣਦੀ।
ਕਿੰਨੀ ਕੁ ਢਿੱਲ ਪਈ ਹੈ ਹਵਾਨੇ 'ਚ, ਬਹੁਤ ਵਾ
ਹਾਂ ਜਾਂ ਆਪਾਂ ਯਾਰ ਇਹ ਗਾਣਾ ਦੀ ਤਾਂ ਮੈਂ ਤੈਨੂੰ ਗਾਰੰਟੀ ਲਿਖ ਕੇ ਦੇ ਦੂੰਗਾ ਵੀ ਕੋਰੇ ਕਾਗਜ਼ ਤੇ ਲਿਖਾ।
ਸਾਰੀਆਂ ਢਿੱਲ ਢਿੱਲਾਂ ਵਾਲਾ ਕੱਢ ਕੇ ਸੁੰਦੀ ਹੈ ਤਾਂ ਹਵਾਨ ਹਵਾਨਾ ਜੱਜਮੈਂਟ ਆ ਵੀ ਇਹਨੇ ਪੱਟਾਂ 'ਚ ਪੂਰਾ ਫਸਾ ਜਾਣਾ।
ਹਾਂ ਪੂਰਾ।
ਤੇ ਬਾਈ ਤਿੰਨ ਨੰਬਰ ਦੀ ਗੱਲ ਕਰੀਏ।
ਤਿੰਨ ਨੰਬਰ ਦੀ ਗੱਲ ਕਰੀਏ ਬਈ, ਇਹ ਬੱਚੀ ਹੈਗੀ ਜਰਸੀ ਚ ਕ੍ਰੋਸ ਅੰਗ।
ਠੀਕ ਆ,
ਠੀਕ ਆ, ਇਹਨੇ ਦੂਜੇ ਸੂਏ ਸੂਣਾ ਤੇ ਪਹਿਲੇ ਸੂਏ ਗਿਆਰਾਂ ਬਾਰਾਂ ਕਿਲੋ ਮਾਲਕਾਂ ਨੇ ਦੱਸਿਆ ਦੁੱਧ ਦਿੱਤਾ।
ਠੀਕ ਆ,
ਚੱਲ ਛੋਟਾ ਘਰ ਗ੍ਰਾਹਕ ਨੂੰ ਫਿਰਦਾ ਸੀਗਾ ਸੀਗਾ ਚੱਲ ਬੈਠ ਲੈ ਲੱਗੀ, ਸੋਹਣੀ ਲੱਗੀ ਸਾਨੂੰ ਯਾਰ। ਭਾਅ ਸੁਥਰਾ ਸੀ, ਕੌਣ ਦਿੰਦਾ, ਸਿੰਘਾਂ ਵਾਲੀ ਨਹੀਂ ਦਿੰਦਾ ਕੋਈ ਹਨਾ।
ਸਹੀ ਗੱਲ ਆ।
ਤੇ ਜੇ ਕੋਈ ਜ਼ਿਮੀਂਦਾਰ ਨੇ ਥੋੜੇ ਪੈਸੇ ਲਾਉਣੇ ਆ, ਗਾਂ ਲੈ ਜੇ ਅੱਖਾਂ ਮੀਚ ਕੇ ਹਫਤਾ ਲਊਗੀ, ਦੁੱਧ ਦੇਊਗੀ ਤੇਰਾਂ ਚੌਦਾਂ ਕਿਲੋ ਠੰਡਾ, ਪਰ ਬਾਰਾਂ ਕਿਲੋ ਦੀ ਫੇਰ ਵੀ ਗਾਰੰਟੀ ਦੇਵਾਂਗੇ।
ਹਾਂ ਸਹੀ, ਠੀਕ ਠੀਕ,
ਦਸ ਤੋਂ ਬਾਰਾਂ ਕਿਲੋ ਦੁੱਧ ਆਰਾਮ ਨਾਲ ਵੱਛੀ ਚੋਊਗੀ।
ਆਰਾਮ ਨਾਲ ਦੇਈ ਜਾਊਗੀ।
ਸੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਸੰਤਾਲੀ ਦੀ ਦੇ ਦਾਂਗੇ, ਦੋ ਛੱਡ ਦਾ ਤੇ ਪੰਤਾਲੀ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ। ਠੀਕ ਆ। ਲਓ ਵੀ ਪੰਤਾਲੀ ਹਜ਼ਾਰ ਦੀ ਦੇ ਦਿਆਂਗੇ ਬਾਈਆਂ ਦਾ। ਸੋਹਣੇ ਕੱਦ ਕਾਠ ਦੇ ਵਿੱਚ ਕ੍ਰਾਸ ਅੰਗ ਆ।
ਠੰਡੀ
ਜੱਜਮੈਂਟ ਤੁਹਾਨੂੰ ਕਰਵਾ ਦੇਣੀ ਆ, ਪਹਿਲਾਂ ਤੋੜ ਕੇ ਵਿਖਾ ਦਈਏ। ਲਓ ਵੀ ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਸੋਹਣੀ ਵਹਿੜ ਤਿਆਰ ਹੋਈ ਵੀ ਆ, ਹਜੇ ਹਫਤੇ ਦੇ ਲਗਭਗ ਇਹਨੇ ਸੂਣ ਦੇ ਵਿੱਚ ਲੈ ਜਾਣਾ, ਕੋਈ ਛੋਟੀ ਵੀ ਨਹੀਂ। ਕ੍ਰਾਸ ਕ੍ਰਾਸ ਅੰਗ ਆ ਤੇ ਥਣ ਵੀ ਹੱਥੀ ਚਵਾਈ ਵਾਲਾ ਲੱਗਿਆ।
ਝੋਲੀ ਵਾਲੀ ਵੈੜ ਬਣੂ ਬਹੁਤ
ਨੇੜੇ ਹੋ ਕੇ ਤੁਹਾਨੂੰ ਸਾਰੀ ਜੱਜਮੈਂਟ ਕਰਾ ਦੇਣੀ। ਬਾਕੀ ਸੀਲ ਸਾਊ ਬਹੁਤ ਆ ਬਾਈ ਜੱਗੂਆਂ ਦਾ, ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਆ। ਰੇਟ ਵੀ ਜਾਇਜ਼ ਹੀ ਆ, ਪੰਤਾਲੀ ਹਜ਼ਾਰ ਦੇ ਵਿੱਚ ਕੋਈ ਬਾਹਲਾ ਨਹੀਂ ਆਪਾਂ ਮੰਨ ਸਕਦੇ ਰੇਟ, ਨਾਰਮਲ ਰੇਟ ਜੇ ਆ।
ਯਾਰ।
ਵੇਖ ਸਕਦੇ ਆ ਬਿਲਕੁਲ ਸੀਲ ਸਾਊ ਆ, ਇੱਥੇ ਆ ਕੇ ਤੁਸੀਂ ਤਸੱਲੀ ਕਰ ਲੈਣੀ ਆ। ਵੇਖ ਸਕਦੇ ਆ ਹੱਥੀ ਚਵਾਈ ਵਾਲਾ।
ਯਾਰ ਜੇ ਕਿਸੇ ਭਰਾ ਨੇ ਫੋਨ ਤੇ ਹੀ ਮੰਗਾਉਣਾ ਨਾ, ਫੋਨ ਤੇ ਮੰਗਾਉਣੀ, ਫੋਨ ਤੇ ਵੱਛੀ ਭੇਜ ਦਾਂਗੇ।
ਠੀਕ
ਕੋਈ ਵੀ ਮੰਗਾ ਲੇ ਪਸ਼ੂ ਫੋਨ ਤੇ ਯਾਰ, ਆਪਾਂ ਨੂੰ ਕੋਈ ਇਸ਼ੂ ਨਹੀਂ।
ਠੀਕ
ਸਾਈ ਪਾਵੇ, ਮੈਂ ਮੈਂ ਲੈ ਜੇ ਗਾਂ ਲੈ ਚੜਾ ਕੇ ਟੈਂਪੂ ਨੂੰ ਪੈਸੇ ਦੇ ਦੇ।
ਠੀਕ ਠੀਕ ਆ। ਲਓ ਵੀ ਸੋਹਣੇ ਰੰਗਬਾਜ਼ ਜੇ ਗੱਲ ਕਰੀਏ, ਜਰਸੀ ਦੇ ਸੀਮਨ ਲਵਾਉਂਦਾ ਨਾ, ਚੰਗੇ ਬੱਚੇ ਦੇ ਦੂ ਇਹ ਵੀ।
ਹਾਂ ਸੋਹਣੀ ਆ ਵੱਛੀ, ਗੋਲੇ ਵਾਲੀ ਆ, ਰਾਜੀ ਆ, ਲਿੱਸੀ ਨਹੀਂ ਹੈਗੀ ਕੋਈ, ਵਧੀਆ ਹਨਾ।
ਹੂੰ ਵੱਛੀ ਹੂੰ ਲਿੱਸੀ ਹੋਣ ਵਾਲੀ ਗੱਲ ਵੀ ਨਹੀਂ ਇਹਦੀ।
ਹਾਂਜੀ ਹਾਂ। ਬਾਕੀ ਇੱਕ ਗੱਲ ਹੋਰ ਹੈ, ਭਾਂ ਦਸ ਸੂਏ ਸੋਲੇ ਰਹਿਣਾ ਦੂਜੀ ਆ, ਬਾਡੀ ਲੈਂਗੁਏਜ ਇਦਾਂ ਦੀ ਇਹਦੀ।
ਹੂੰ ਹੂੰ ਸਹੀ ਗੱਲ ਆ। ਤੇ ਰੇਟ ਇਹਦਾ ਪੰਤਾਲੀ ਹਜ਼ਾਰ ਹੀ ਬਾਈ।
ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਪੈਸੇ ਤਾਂ ਸੰਤਾਲੀ ਕੀਤਾ ਸੀ, ਮਾਲ ਚੱਲ ਤੂੰ ਕਹਿ ਤਾ ਤੇ ਪੰਤਾਲੀ ਦੇ ਦਾਂਗੇ।
ਠੀਕ, ਮੈਂ ਇਹਨੂੰ ਸੁਣਿਆ ਹੀ ਬਾਈ ਪੰਤਾਲੀ।
ਪਰ ਇੱਕ ਗੱਲ ਹੋਰ ਹੈ, ਕੋਈ ਸਿੰਗਲ ਨਹੀਂ ਦਿੰਦਾ ਪੰਤਾਲੀ ਦੀ, ਦਿੰਦਾ ਨਹੀਂ ਨਾ ਕੋਈ।
ਹਾਂ ਸਹੀ ਗੱਲ ਆ, ਸਹੀ ਗੱਲ ਆ,
ਪਰ ਆਪਾਂ ਹਾਂ ਇਹਦਾ ਜੇ ਕੋਈ ਡਾਕਟਰੀ ਕਰੂਗਾ ਵੀ ਪੈਂਤੀ ਲੈ ਲਾ ਛੱਤੀ ਲੈ ਲਾ, ਨਹੀਂ ਹੋਣੀ।
ਸਹੀ ਗੱਲ ਆ।
ਹਾਂ
ਤੇ ਬਈ ਨੀਲੀ ਰਾਵੀ ਦੀ ਗੱਲ ਕਰ ਲਈਏ ਜੀ।
ਇਹ ਦੂਜਾ ਸੂਆ ਝੋਟੀ ਸੂਣ ਲੱਗੀ ਆ।
ਠੀਕ ਆ।
ਕੱਦ ਕਾਠ ਜੇ ਦੇਖਿਆ ਜਾਵੇ ਬਹੁਤ ਸੋਹਣਾ ਮਹਿ ਦਾ।
ਲਓ ਵੀ ਕੱਦ ਕਾਠ ਨਹੀਂ ਜੱਜਮੈਂਟ ਹੋ ਜਾਣੀ ਬਾਈ ਜੱਗੂ ਪਰਲੇ ਪਾਸੇ ਖੜਾ।
ਪਹਿਲੇ ਸੂਏ ਦਾ ਕੱਟਾ ਦੇਖਿਆ ਬਈ ਨੀਲੀ ਰਾਵੀ ਦਾ, ਬਹੁਤ ਚੰਗਾ ਬੱਚਾ ਸੀਗਾ ਇਹਦਾ, ਇਸੇ ਦਾ ਬਹੁਤ ਜ਼ਿਆਦਾ ਚੰਗਾ।
ਠੀਕ ਆ, ਇਸੇ ਦਾ। ਠੀਕ ਆ,
ਤੇ ਐਤਕੀ ਵੀ ਚੰਗਾ ਸੀਮਨ ਬਾਈ ਨੇ ਰਖਾਇਆ।
ਠੀਕ ਹੈ,
ਅੱਗੇ ਭਾਗ ਲੱਛੀ ਵਾਲੀ ਗੱਲ ਹੁੰਦੀ ਹੈ ਹਨਾ। ਤੇ ਦੂਜੇ ਸੂਏ ਸੋਣਾ ਇਹਨੇ ਵੀਰੇ, ਤੇ ਹਜੇ ਦਿਨ ਬਾਬਾ ਰੱਖੇ ਸੌਖੇ, ਹਫਤਾ ਲੈ ਜੂਗੀ।
ਠੀਕ ਆ, ਠੀਕ।
ਤੇ ਬਣੂ ਮੈਂ ਬਹੁਤ ਝੋਲੀ ਵਾਲੀ ਮੈਂ ਆ, ਥੋੜੀ ਜਿਹੀ ਭਾਲ ਭਾਲ ਕੀਤੀ ਹੋਈ।
ਇੱਕ ਪਾਸੇ ਥੋੜੀ ਭਾਲਾ ਜ਼ਰੂਰ ਆ ਬਹਿਣੀ ਵਾਲੇ ਪਾਸੇ।
ਹਾਂ ਉਦਾਂ ਬਈ ਠੰਡੀ ਜਿਵੇਂ ਨੀਲੀ ਰਾਵੀ ਦੇ ਹੁੰਦੇ ਨਾ, ਐ ਜਿਵੇਂ ਮਰਜ਼ੀ ਐ ਕਿਵੇਂ ਮਰਜ਼ੀ ਕਰੀ ਜਾ, ਐ ਪੁੱਛ ਚੱਕ ਕੇ ਖੜ ਜੂਗੀ।
ਹਾਂ ਠੀਕ ਆ। ਲਓ ਵੀ ਵਾਕਈ ਸਹੀ ਗੱਲ ਆ, ਠੰਡੀ ਸੀਲ ਦੀ ਗੱਲ ਕਰੀਏ
ਹਾਂ ਨਹੀਂ ਤਾਂ ਮੈਂ ਮੈਂ ਨਹੀਂ ਐ ਤੁਹਾਨੂੰ ਹੱਥ ਲਾਉਣ ਦਿੰਦੀ ਲੇਵੇ ਨੂੰ।
ਨਹੀਂ ਲਾਉਣ ਦਿੰਦੀ ਬਈ ਨਹੀਂ।
ਹਾਂ ਬਾਕੀ ਥੋੜੀ ਭਾਲ ਦੀ ਕੀਤੀ ਬੱਚੀ ਨੂੰ ਮੈਂ ਨੇ, ਬਾਕੀ ਬਹੁਤ ਚੰਗੀ ਆ।
ਹੂੰ
ਤੋਰੀ ਹਰਵਣ
ਤੇ ਬਈ ਦਿਨ ਲਗਭਗ ਹਫਤਾ ਲੈ ਜੂ।
ਹਫਤਾ ਲੈ ਜੂਗੀ। ਤੇ ਮਾਲਕਾਂ ਨੇ ਦੱਸਿਆ ਵੀ ਇਹਨੇ ਸਾਢੇ ਗਿਆਰਾਂ ਗਿਆਰਾਂ ਕਿਲੋ ਦੁੱਧ ਪਲੂਣ ਨੇ ਪਾਇਆ, ਐਵੇਂ ਬਾਰਾਂ ਤੇਰਾਂ ਕਿਲੋ ਦੀ ਆਪਾਂ ਦੁੱਧ ਪਾ ਦੂਗੀ ਤੇਰਾਂ ਚੌਦਾਂ ਕਿਲੋ, ਠੀਕ ਹੈ, ਸੇਵਾ ਕਰੂਗਾ ਅਗਲਾ, ਪਰ ਬਾਰਾਂ ਕਿਲੋ ਦੀ ਫੇਰ ਵੀ ਗਾਰੰਟੀ ਦੇ ਦਾਂਗੇ।
ਠੀਕ ਠੀਕ ਆ। ਐਤਕੀ ਪਾ ਦੂ ਪੰਦਰਾਂ ਕਿਲੋ ਬਈ। ਅੱਛਾ ਠੀਕ ਹੈ, ਠੀਕ ਆ। ਐਡੀ ਮੱਝ ਨੂੰ ਬਾਰਾਂ ਕਿਲੋ ਤਾਂ ਕੁਛ ਵੀ ਨਹੀਂ ਜੇ ਸੋਚ।
ਕੁਛ ਵੀ ਨਹੀਂ ਹੈ।
ਬਾਕੀ ਸੋਹਣੀ ਆ।
ਪਤਲੀ ਚਮੜੀ ਦੇ ਵਿੱਚ ਆ, ਕੋਈ ਇਹ ਨਹੀਂ ਗੱਲ ਕਹਿ ਸਕਦੇ ਵੀ ਐਵੇਂ ਚੰਮ ਚੜਿਆ, ਸੋਹਣੀ ਆ।
ਬਾਕੀ ਨੀਲੀ ਰਾਵੀ ਦੇ ਜਿਹੜੇ ਪੱਖ ਆ ਹਰਮਨ ਠਾਲਾ ਕਰਨਾ, ਚਾਰੇ ਪੈਰ ਚਿੱਟੇ ਆ ਜੀ, ਮੂਹਰੋਂ ਵੀ ਚਿੱਟੇ ਹੋਏ ਦੇਖੋ, ਥੋੜੇ ਥੋੜੇ ਵਿਖਾਉਂਦੀ ਆ ਨਾ, ਠੀਕ ਹੈ।
ਹੂੰ ਹੈਗੇ ਹੈਗੇ ਆ।
ਪੂਛ ਚਿੱਟੀ ਆ, ਹਾਂ ਇਧਰ ਰੋਕੀ ਮਾੜਾ,
ਅੱਧ ਤਾਂ ਹੀ ਪੂਛ ਚਿੱਟੀ ਆ, ਮੱਥਾ ਚਿੱਟਾ, ਅੱਖਾਂ ਚਿੱਟੀਆਂ,
ਅੱਖਾਂ ਚਿੱਟੀਆਂ, ਮੱਥਾ ਚਿੱਟਿਆ, ਨਾਸ ਚਿੱਟੀ ਆ,
ਵਾਕਈ ਸਹੀ ਹੈ। ਸਾਰੇ ਚੈਨਲ ਤਕਰੀਬਨ ਪੂਰੇ ਆ, ਕਿਸੇ ਇਹ ਨਹੀਂ ਗੱਲ ਵੀ ਕਿਸੇ ਚੈਨਲ ਨੂੰ ਰਹੇਗੀ।
ਹੈਗੀ ਨੀਲੀ ਰਾਵੀ ਦਾ ਪੱਖ ਆ ਸਾਰਾ ਹੀ। ਹਾਂ ਬਸ ਥੋੜਾ ਕੱਟ ਘਟਾ ਗਈ, ਉਦਾਂ ਬੜੀ ਚੰਗੀ, ਪਰ ਭਾਅ ਵੀ ਮੁਫਤ ਵਾਲਾ।
ਹੂੰ ਹੂੰ
ਆਪਾਂ ਲੋਕਾਂ ਨੂੰ ਡੇਢ ਨਹੀਂ ਮੰਗਣਾ ਇਹਦਾ, ਨਾ ਸਵਾ ਮੰਗਣਾ।
ਠੀਕ ਠੀਕ ਆ,
ਮੈਂ ਦਾ ਮੁੱਲ ਕਰਾਂਗੇ ਫੋਨ ਤੇ, ਪਰ ਮੈਂ ਦੇਵਾਂਗੇ ਭਾਅ 'ਚ।
ਠੀਕ।
ਹਾਂ ਥਣ ਥਣ ਦੀ ਸਾਰੀ ਗਾਰੰਟੀ ਹੋਊਗੀ, ਖਿੱਚ ਕੇ ਲਿਆਂਦੀ ਆ, ਜੇ ਕੋਈ ਭਰਾ ਆਊਗਾ ਖਿੱਚ ਕੇ ਜਾ ਸਕਦਾ, ਹਜੇ ਗੂੰਦ ਮਾਰਦੀ ਆ, ਠੀਕ ਹੈ।
ਲਓ ਬਈ, ਠੀਕ ਆ, ਠੀਕ ਆ,
ਤੇ ਮੁੱਲ ਇਹਦਾ ਆਪਾਂ ਜਾਇਜ਼ ਰੱਖਣਾ ਚਾਹਾਂ ਤੇ ਰੱਖਾਂਗੇ ਫੋਨ ਤੇ, ਕੋਈ ਸਵਾ ਵੀ ਨਹੀਂ ਮੰਗਦੇ, ਇੱਕ ਵੀਹ ਵੀ ਨਹੀਂ ਮੰਗਦੇ, ਰੱਖਾਂਗੇ ਜਾਇਜ਼, ਲੈਣ ਵਾਲਾ ਰੱਖਾਂਗੇ।
ਠੀਕ ਆ, ਠੀਕ ਆ। ਲਓ ਬਈ, ਮੁੱਲ ਜਾਇਜ਼ ਹੋਊਗਾ ਬਾਈਆਂ ਦਾ, ਸਵਾ ਵੀ ਨਹੀਂ ਮੰਗਦੇ, ਉਦੋਂ ਥੱਲੇ ਥੱਲੇ ਹੋਣੀ ਆ। ਬਾਕੀ ਤੁਸੀਂ ਫੋਨ ਤੇ ਕੰਟੈਕਟ ਕਰ ਲੈਣਾ। ਇੱਕ ਪਾਸੇ ਬਾਈਆਂ ਦਾ ਫੁੱਲ ਗਰੰਟੀ ਹੋਊ ਬਹਿਣੀ ਵਾਲੇ ਪਾਸੇ, ਦੋਵੇਂ ਪਾਸਿਆਂ ਨੂੰ ਦੋਸਤੋ ਜੇ ਗੱਲ ਕਰੀਏ ਨਾ, ਤੁਹਾਨੂੰ ਜੱਜਮੈਂਟ ਹੁੰਦੀ ਹੈ, ਮਗਰੋਂ ਵੀ ਵਿਖਾਤੀ, ਅਗਲੇ ਪਾਸੇ ਵੀ ਵਿਖਾ ਰਿਹਾ, ਕਿਉਂਕਿ ਇਹ ਬਹਿਣੀ ਵਾਲੇ ਪਾਸੇ ਥੋੜ੍ਹੀ ਭਾਲ ਜ਼ਰੂਰ ਆ।
ਇੱਕ ਵੀਹ ਵੀ ਨਹੀਂ ਮੰਗਦੇ, ਹੋਰ ਦੱਸ ਯਾਰ ਬਈ। ਇਹ ਪਿੱਛੇ ਨੂੰ ਲੇਵਾ ਕੱਢਦੇ ਆ ਮੈਂ ਤੇ ਕੱਢੂ ਪਿੱਛੇ ਨੂੰ ਸਾਰਾ ਲੇਵਾ।
ਠੀਕ ਆ, ਵਾਕਈ ਜੇ ਤੁਹਾਨੂੰ ਜੱਜਮੈਂਟ ਹੁੰਦੀ ਹੋਣੀ ਹਵਾਨੇ ਤੋਂ, ਵਾਕਈ ਮਗਰ ਨੂੰ ਕੱਢੂ ਹਵਾਨਾ, ਵੇਖ ਸਕਦੇ ਆ ਸੋਹਣਾ ਹਵਾਨਾ। ਰੇਟ ਇਹ ਰੇਟ ਇਹਦਾ ਬਾਈ ਨੇ ਫੋਨ ਤੇ ਕੀਤਾ ਜਿਹੜੇ।
ਹਾਂ ਥੋੜੀ ਜਿਹੀ ਭਾਲ ਜ਼ਰੂਰ ਹੈਗੀ ਇੱਕ ਪਾਸੇ। ਇੱਕ ਵੀਹ ਨਹੀਂ ਮੰਗਦੇ, ਪਰ ਮੰਗਾਂਗੇ ਜਾਇਜ਼, ਤੇ ਜਿਹੜਾ ਅਗਲਾ ਕਹੂਗਾ ਬਈ ਮੈਂ ਸਾਈ ਪਾਉਣਾ ਤੇ ਮੈਂ ਚੜਾ ਦੇ, ਆਊ ਪਸੰਦ ਅਗਲੇ।
ਠੀਕ ਆ, ਠੀਕ ਠੀਕ
ਇਹ ਤਾਂ ਬਾਕੀ ਜਿਹਦੇ ਕਰਮਾਂ 'ਚ ਮੈਂ ਉਹਦੇ ਜਾਣੀ ਆ, ਠੀਕ ਹੈ।
ਠੀਕ
ਬਾਕੀ ਜਿਹਨੇ ਹਿਸਾਬ ਦੇ ਪੈਸੇ ਲਾਉਣੇ, ਨਸਲ ਵਾਲੀ ਮੈਂ ਆ, ਆਈ ਨਹੀਂ ਹੈਗਾ ਦੇਸੀ।
ਠੀਕ,
ਦੇਸੀ ਮੈਂ ਭੈੜੇ ਸਿੰਗਾਂ ਸੁੰਗਾਂ ਵਾਲੀਆਂ ਇੱਕ ਤੀਹ ਤੀਹ ਪੈਂਤੀ ਦੀਆਂ ਵਿਕੀ ਜਾਂਦੀਆਂ ਨਾ, ਪਰ ਸੋਹਣਾ।
ਸਹੀ ਗੱਲ ਆ।
ਹਾਂ ਪਹਿਲਾਂ ਗੱਲ ਕੀਤੀ ਚੰਗੀ ਹੁੰਦੀ ਆ, ਥੋੜਾ ਜਿਹਾ ਇਹਦਾ ਸਿੰਗ ਦਾ ਪੋਪਲਾ ਲੱਥਾ, ਠੀਕ ਆ, ਤੇ ਇਹ ਵਿਖਾ ਦਿਓ, ਪਰ ਮਤਲਬ ਕਿ ਉਦਾਂ ਸਾਰੀ ਰਾਇ ਰਲਦੀ ਸਿੰਗਾਂ ਦੀ, ਠੀਕ ਆ।
ਠੀਕ ਆ, ਉਹ ਵਿਖਾ ਦਿੰਦੇ ਆਪਾਂ। ਹਾਂ ਸਹੀ ਗੱਲ,
ਕੱਲ ਨੂੰ ਫੋਨ ਤੇ ਮੰਗਾਊਗਾ ਅਗਲਾ, ਥੋੜਾ ਕਹੂਗਾ ਪੋਪਲਾ ਸਾਡੇ ਕੋਲ ਪਿਆ ਵੀ ਸੀ, ਪਰ ਆਪਾਂ ਕੰਮ ਨਹੀਂ ਉਹ ਕਰਨਾ।
ਸਹੀ ਗੱਲ। ਲਓ ਬਈ, ਸਿੰਗ ਤੁਹਾਨੂੰ ਵਿਖਾ ਦਿੰਨੇ ਆ, ਪੋਪਲਾ ਲਿਆ, ਜਿਹੜੀ ਗੱਲ ਹੈਗੀ ਆ ਉਹ ਬਾਈ ਨੇ ਦੱਸਤੀ, ਵੇਖ ਸਕਦੇ ਆ।
ਰਾਇਆ ਦੋਵਾਂ ਸਿੰਗਾਂ ਦੀ ਇੱਕੋ ਜਿਹੀ ਆ, ਪਰ ਉਹ ਥੋੜਾ ਜਿਹਾ ਪਤਲਾ ਹੈ, ਥੋੜਾ ਜਿਹਾ ਮੋਟਾ ਹੈ।
ਹਾਂ ਇਹ ਇੱਕ ਠੀਕ, ਉਹ ਪੋਪਲਾ ਲੈਣੇ ਕਰਕੇ ਹੀ ਆ।
ਰ- ਹਾਂ ਯਾਰ ਪਤਾ ਕੀ ਆ, ਕੰਮ ਆਪਾਂ ਚੜਾ ਵੀ ਦਿੰਨੇ ਆ ਪੋਪਲਾ, ਨਹੀਂ ਕੋਈ ਚੱਕਰ ਹੈਗਾ, ਸਾਰਾ ਕੁਝ ਵੱਲ ਆ, ਪਰ ਨਹੀਂ ਕਰਨਾ।
ਹੂੰ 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 ਸਹੀ ਗੱਲ, ਇਮਾਨਦਾਰੀ ਨਾਲ ਕੰਮ।
ਹਾਂ ਇਮਾਨਦਾਰੀ ਨਾਲ ਕਰਨਾ ਜੀ।
ਲਓ ਵੀ, ਚਾਰਾਂ ਨਗਾਂ ਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤੇ ਇੱਥੇ ਤੁਸੀਂ ਪਹੁੰਚ ਕੇ ਆਪਦੀ ਤਸੱਲੀ ਕਰ ਲੈਣੀ ਹੈ, ਕਿਉਂਕਿ ਇੱਕ ਸੂਈ ਸਵਾਈ ਆ, ਉਹਦੀ ਤੁਸੀਂ ਚਵਾਈ ਕਰ ਲੈਣੀ ਆ, ਤਿੰਨ ਗੱਭਣਾ ਉਹਨਾਂ ਦੀ ਤਸੱਲੀ ਕਰ ਲੈਣੀ ਆ। ਪਿੰਡ ਮਕੰਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਈ ਜੱਗੂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਵੇ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਮੇਰਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਮੇਰੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।